ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 4-5 ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਹ ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਾਂਗੇ। ਉੱਤਰ ਭਾਰਤ ਦੇ ਜਿਹੜੀ ਆ ਗੱਲ ਕਰੀਏ ਮੌਸਮ ਦੀ, ਉਸ ਤੋਂ ਪਹਿਲਾਂ ਆਪਾਂ ਇੱਕ ਥੱਲੇ ਜਿਹੜਾ ਸਮੁੰਦਰੀ ਤੂਫਾਨ ਚੱਲਦਾ ਪਿਆ ਸੀ ਬੰਗਾਲ ਦੀ ਖਾੜੀ ਦੇ ਵਿੱਚ, ਸਾਈਕਲੋਨ ਜਿਹੜਾ ਚੱਲ ਰਿਹਾ ਸੀ ਕਿ ਡਿਟਵਾ ਨਾਮ ਇਹਦਾ ਰੱਖਿਆ ਗਿਆ ਸੀ। ਇਹ ਤੂਫਾਨ ਹੁਣ ਅੱਗੇ ਡਿਪਰੈਸ਼ਨ ਦੇ ਵਿੱਚ ਬਦਲ ਚੁੱਕਾ, ਯਾਨੀ ਕਿ ਇਹਦੀ ਡੈਂਸਿਟੀ ਘੱਟ ਗਈ ਹੈ, ਇਹਦੀ ਕਪੈਸਿਟੀ ਘੱਟ ਗਈ ਹੈ ਅਤੇ ਹੁਣ ਇਹ ਤੂਫਾਨ ਕੁਛ ਖੇਤਰਾਂ ਦੇ ਵਿੱਚ ਘੱਟ ਦਬਾਅ ਦੇ ਹੇਠ ਇੱਧਰ, ਯਾਨੀ ਕਿ ਡੀਪ ਡਿਪਰੈਸ਼ਨ ਬਣ ਕੇ ਕੁਛ ਖੇਤਰਾਂ ਦੇ ਵਿੱਚ ਮੀਂਹ ਲਵਾਵੇਗਾ। ਬੀਤੇ 24-36 ਘੰਟਿਆਂ ਦੇ ਵਿੱਚ ਥੱਲੇ ਜਿਹੜੇ ਸੂਬੇ ਆ, ਕੇਰਲਾ ਹੋ ਗਿਆ, ਆਂਧਰਾ ਪ੍ਰਦੇਸ਼, ਨਾਲ ਲੱਗਦੇ ਕਰਨਾਟਕਾ, ਚੇਨਈ, ਵਿਸ਼ਾਖਾਪਟਨਮ, ਬੰਗਾਲ ਦੇ ਕੁਛ ਖੇਤਰ, ਝਾਰਖੰਡ, ਛੱਤੀਸਗੜ੍ਹ, ਬਿਹਾਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਅਗਲੇ 24 ਘੰਟਿਆਂ ਦੇ ਵਿੱਚ ਵੀ ਕਿਤੇ ਦਰਮਿਆਨੇ, ਕਿਤੇ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਉੱਤਰ ਭਾਰਤ 'ਤੇ ਆਉਂਦੇ ਆ ਜੀ। ਪੰਜਾਬ ਦੇ ਵਿੱਚ ਇਸ ਵੇਲੇ ਤੁਸੀਂ ਦੇਖ ਸਕਦੇ ਆ ਕਿ ਪਹਾੜਾਂ ਦੇ ਵਿੱਚ ਇੱਕ ਵੈਸਟਰਨ ਡਿਸਟਰਬੈਂਸ ਗੁਜ਼ਰ ਰਹੀ ਹੈ, ਯਾਨੀ ਕਿ ਪੱਛਮੀ ਸਿਸਟਮ ਇੱਕ ਲੰਘ ਰਿਹਾ ਅਤੇ ਇਹਦੇ ਸਦਕਾ ਮੈਦਾਨਾਂ ਦੇ ਵਿੱਚ ਜਿਹੜੀ ਆ ਬੱਦਲਵਾਈ ਇਸ ਵੇਲੇ ਬਣੀ ਹੋਈ ਆ। ਉੱਤਰ ਭਾਰਤ ਦੇ ਖਾਸ ਕਰ ਪੰਜਾਬ ਦੇ ਵਿੱਚ ਬੱਦਲਵਾਈ ਇਸ ਵੇਲੇ ਗੁਜ਼ਰ ਰਹੀ ਹੈ। ਹਰਿਆਣਾ ਅਤੇ ਉੱਤਰੀ ਰਾਜਸਥਾਨ, ਪੱਛਮੀ ਯੂਪੀ, ਹਿਮਾਚਲ ਅਤੇ ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਗੁਜ਼ਰ ਰਹੀ ਹੈ ਅਤੇ ਇਹ ਸਿਸਟਮ ਖੁਸ਼ਕ ਸਿਸਟਮ ਹੈ, ਇਹਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਮੀਂਹ ਦੇ ਕੋਈ ਆਸਾਰ ਨਹੀਂ ਹੈ ਅਤੇ ਇਹ ਸਿਸਟਮ ਅੱਜ ਕੱਲ੍ਹ ਸਵੇਰ ਹੁੰਦੇ ਹੁੰਦੇ ਅੱਗੇ ਕੂਚ ਕਰ ਜਾਣਾ। ਅੱਜ 4 ਦਸੰਬਰ ਹੈ ਅਤੇ 5, 6, 7, 8 ਇਹਨਾਂ ਦਿਨਾਂ ਦੇ ਵਿੱਚ ਕੋਈ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਨਹੀਂ ਹੈ। ਮੌਸਮ ਜਿਹੜਾ ਖੁਸ਼ਕ ਰਹਿਣ ਦੇ ਆਸਾਰ ਹੋਣਗੇ। ਟੈਂਪਰੇਚਰ ਜਿਹੜਾ ਉਹ ਰਾਤਾਂ ਦੇ ਥੱਲੇ ਜਾ ਰਹੇ ਆ ਅਤੇ ਬੀਤੀ ਰਾਤ ਜੇਕਰ ਆਪਾਂ ਦੇਖਦੇ ਹਾਂ ਤਾਂ 3 ਡਿਗਰੀ ਦੇ ਆਸ-ਪਾਸ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਪੰਜਾਬ ਦੇ ਵਿੱਚ। ਉੱਥੇ ਹੀ ਮਹਿੰਦਰਗੜ੍ਹ ਜ਼ਿਲ੍ਹਾ, ਉੱਥੇ ਵੀ 3.4 ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ। ਸੋ ਦਿਨਾਂ ਦੇ ਟੈਂਪਰੇਚਰ 20 ਤੋਂ 25 ਦੇ ਵਿਚਕਾਰ ਚੱਲ ਰਹੇ ਨੇ, ਰਾਤਾਂ ਦੇ ਟੈਂਪਰੇਚਰ 3 ਤੋਂ 5-7 ਦੇ ਵਿਚਕਾਰ ਚੱਲਦੇ ਹੋਏ ਨੇ। ਦਿਨ ਅਤੇ ਰਾਤਾਂ ਜਿਹੜੀਆਂ ਆਉਂਦੇ ਦਿਨਾਂ ਦੇ ਵਿੱਚ ਆਉਂਦੀਆਂ ਰਾਤਾਂ, ਆਉਂਦੇ ਦਿਨ ਜਿਹੜੇ ਹੋਰ ਠੰਡੇ ਹੋਣਗੇ। ਸੀਤ ਲਹਿਰ ਦੇ ਜਿਹੜੇ ਅਲਰਟ ਨੇ ਉਹ ਵੀ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਕੋਲਡ ਵੇਵ ਦੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਉਹ ਵੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਫਿਲਹਾਲ ਇਹ ਜਿਹੜਾ ਸਿਸਟਮ ਲੰਘ ਰਿਹਾ, ਇਸ ਤੋਂ ਬਾਅਦ ਇੱਕ ਹੋਰ ਸਿਸਟਮ ਆਵੇਗਾ ਜਿਹੜਾ ਕਿ 6 ਤੋਂ ਲੈ ਕੇ 10 ਦੇ ਵਿਚਕਾਰ ਪ੍ਰਭਾਵਿਤ ਕਰ ਸਕਦਾ। ਉਹ ਸਿਸਟਮ ਵੀ ਮੈਦਾਨਾਂ ਦੇ ਲਈ ਕੋਈ ਖਾਸ ਲੈ ਕੇ ਨਹੀਂ ਆਵੇਗਾ ਅਤੇ ਉਹ ਸਿਸਟਮ ਮੁੱਖ ਤੌਰ 'ਤੇ ਪਹਾੜਾਂ ਦੇ ਲਈ ਹੋਵੇਗਾ, ਯਾਨੀ ਕਿ ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਹਲਕਾ ਬਰਫ਼ਬਾਰੀ ਦਾ ਦੌਰ ਅਤੇ ਥੱਲੇ ਵਾਲੇ ਭਾਗਾਂ ਦੇ ਵਿੱਚ ਮੀਂਹ ਲਵਾ ਸਕਦਾ। ਅਤੇ ਇਹ ਜਿਹੜਾ ਸਿਸਟਮ ਹੁਣ ਗੁਜ਼ਰ ਰਿਹਾ, ਇਹ ਵੀ ਉੱਪਰਲੇ ਭਾਗਾਂ ਦੇ ਵਿੱਚ ਹਲਕੇ ਹੀ ਬਰਫ਼ਬਾਰੀ ਦਾ ਦੌਰ ਲਵਾ ਸਕਦਾ ਅਗਲੇ 24-36 ਘੰਟਿਆਂ ਦੇ ਵਿੱਚ। ਇਸ ਤੋਂ ਬਾਅਦ ਜਿਹੜਾ ਫਿਰ ਤੀਜਾ ਸਿਸਟਮ ਆਉਣਾ ਜੀ, ਉਹ 14-15 ਦੇ ਲਾਗੇ ਛਾਗੇ ਆਵੇਗਾ, 12 ਤੋਂ ਲੈ ਕੇ 15 ਦੇ ਵਿਚਕਾਰ। ਅਤੇ ਚੌਥਾ ਫਿਰ ਜਿਹੜਾ ਸਿਸਟਮ ਆਉਣਾ, ਉਹ ਆਉਣਾ 17 ਤੋਂ 20 ਦੇ ਵਿਚਕਾਰ, ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਵੀ ਅਪਡੇਟ ਦਿੱਤੀ ਸੀ। ਅਤੇ ਇਸ ਤੋਂ ਬਾਅਦ ਜਿਹੜੇ ਮੀਂਹ ਵਾਲੇ ਸਿਸਟਮ ਨੇ, ਫਿਲਹਾਲ ਇਹ ਫੋਕੇ ਸਿਸਟਮ ਲੰਘ ਰਹੇ ਨੇ ਅਤੇ ਆਉਂਦੇ ਜਿਹੜੇ ਇੱਕ ਦੋ ਸਿਸਟਮ ਨੇ ਉਹ ਵੀ ਵੱਡੇ ਪੱਧਰ 'ਤੇ ਮੀਂਹ ਨਹੀਂ ਲਵਾਉਣਗੇ। ਅਤੇ ਜਿਹੜਾ 15 ਤੋਂ 20 ਦੇ ਵਿਚਕਾਰ ਸਿਸਟਮ ਆਵੇਗਾ, ਉਹਦੇ ਵਿੱਚ ਦਰਮਿਆਨੇ ਤੋਂ ਲੈ ਕੇ ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਹੋਣਗੇ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 4 ਦਸੰਬਰ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈ। 4 ਤਰੀਕ ਅੱਜ ਦੇ ਲਈ ਕੋਲਡ ਵੇਵ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਆ। ਸੋ ਮੌਸਮ ਵਿਭਾਗ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਅਲਰਟ ਇਸੇ ਤਰ੍ਹਾਂ ਜਾਰੀ ਰੱਖ ਸਕਦਾ 5 ਤੋਂ ਲੈ ਕੇ 10 ਦੇ ਵਿਚਕਾਰ। ਫਿਲਹਾਲ ਵੱਡੇ ਪੱਧਰ 'ਤੇ ਕੋਈ ਚੇਤਾਵਨੀ ਅਲਰਟ ਆਉਂਦੇ ਦਿਨਾਂ ਦੇ ਵਿੱਚ ਵੀ ਮੌਸਮ ਵਿਭਾਗ ਜਾਰੀ ਰੱਖ ਸਕਦਾ, ਕਿਉਂਕਿ ਹਾਲੇ ਸੀਤ ਲਹਿਰ ਤੋਂ ਨਿਜਾਤ ਮਿਲਣ ਦੇ ਆਸਾਰ ਘੱਟ ਨੇ। ਹਾਲਾਂਕਿ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਕੁਛ ਅਗਲੇ 12-24 ਘੰਟਿਆਂ ਦੇ ਲਈ ਤਬਦੀਲ ਹੋਣਗੀਆਂ ਉੱਤਰ ਪੂਰਬ ਦੀ ਹਵਾਵਾਂ ਦੇ ਵਿੱਚ। ਉਸ ਤੋਂ ਬਾਅਦ ਫਿਰ ਤੋਂ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਵਾਪਸੀ ਕਰਨਗੀਆਂ, ਜਿਹਦੇ ਨਾਲ ਠੰਡਕ ਹੋਰ ਵਧੇਗੀ। ਧੰਨਵਾਦ।